ਕਿ ਜਾਈ ਇਹ ਡਾਟ ਆ ਆਰੀ ਮੈਂ ਬਹੁਤ ਕੋਸ਼ਿਸ਼ ਕੀਤੀ ਪਤਾ ਨਹੀਂ ਕਿੰਨੇ ਜੰਦੇ ਨੇ ਕੀ ਗੱਲ ਹੈ ਸਤਿ ਸ੍ਰੀ ਅਕਾਲ ਜੀ ਮੈਂ ਬਹੁਤ ਕੋਸ਼ਿਸ਼ ਕੀਤੀ ਪਤਾ ਨਹੀਂ ਕਿੰਨੇ ਜੰਦੇ ਨੇ ਕੀ ਗੱਲ ਹੈ ਸਤਿ ਸ੍ਰੀ ਅਕਾਲ ਜੀ ਜਦੋਂ ਆਇਓ ਮਰ ਦੋ ਚੱਕਰ ਵਿੱਚ ਜਰੂਰ ਤੁਹਾਨੂੰ ਬੁੱਕ ਕਰ ਸਕਦੇ ਸੀ ਪਰ ਫਿਰ ਨਹੀਂ ਹੋਣਾ ਜੀ ਆਹ ਕਿਉਂ ਸੱਸ ਕਿਹਾ ਜੀ ਕਿਹਾ ਜੀ ਕਿਹਟੋ ਆਓ ਆਪਣਾ ਜਾਨ ਜੀ ਸਿੱਮਾ ਕੋਈ ਨਹੀਂ ਆਓ ਜੇ ਮੋਰੇ ਆਓ ਇੱਥੇ ਇੱਥੇ ਮੱਲੇ ਦੇ ਪਜਰਦੇ ਆਓ ਉਹ ਸੈਮ ਨੌਜਾ ਜੀ ਉਹ ਦੇਖਿਓ ਪਪਾ ਕੁਝ ਕੁ ਦੇਖਿਆ ਥੋੜਾ ਜਿਹਾ ਪਿਛੇ ਰੁਕਣਾ ਬਾਲੀ ਬਹੁਤ ਬੱਲੇ ਮੈਂ ਸਾਰੇ ਦੇਖ ਕਲ ਕਲ ਜਣਾ ਫੋਟੋ ਹੋ ਗਈ ਆਪਣੀ ਚਲੋ ਜੀ ਬੋਲੇ ਸੋਨਹਾਰ ਸੁਬਾਹ ਦੀਆ ਆਲਵੇਸ ਬਲਾਹਣ ਕੀ ਸੁਸਿਰਾ ਕਦੇ ਕੋ ਕਿ ਬੜੂ ਜੁਰੂ ਸ਼ੰਘਾ ਚ ਹਾਂ ਅੰਮ੍ਰਿਤਸਰ ਦੀ ਹੇਟ ਆਜਾ ਆ ਵੀ ਕੋਸਲਰ ਸਾਜੇ ਲੀ ਠੀਕ ਹੈ ਆਜੀ ਕੋਸਲਰ ਵੀ ਤੁਨੀ ਬੜੇ ਰਹੇ ਹੈ ਇਹਨੂੰ ਚਲਦੇ ਮਣ ਉਹਨੂੰ ਗੱਲ ਲਾ और जिस पर है फोटो डाल ले प्रभु ये बच्चे अब हम बने नहीं रहे बस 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 कर मैडम हां फिर इतना ना होवे हमें आप साले नाम लगे नहीं नहीं कोई नहीं किसी लॉस मरी बस देखो बड़े ता देखो वो सब जी

ਹਾਂਜੀ ਮੈਮ ਅੱਜ ਸਕੂਲ ਦਾ ਉਦਘਾਟਨ ਕੀਤਾ ਗਿਆ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਨੇ ਵੀ ਐਜੂਕੇਸ਼ਨ ਜਿਹੜੀ ਹੈ ਨਾ ਉਹ ਕਿਸੇ ਵੀ ਮਲਖ ਦੀ ਰਾਜ ਦੀ ਸ਼ਹਿਰ ਦੀ ਉਹ ਨਹੀਂ ਹੁੰਦੀ ਆ ਮਨੁੱਖ ਦੀ ਦਿਮਾਗੀ ਡਿਵੈਲਪਮੈਂਟ ਵਾਸਤੇ ਸਿੱਖਿਆ ਜਿਹੜੀ ਸਭ ਤੋਂ ਵੱਧ ਜ਼ਰੂਰਤ ਹੈ ਔਰ ਮੈਂ ਪਿਛਲੇ ਬਹੁਤ ਸਾਲਾਂ ਤੋਂ ਮਹਿਸੂਸ ਕਰਦੀ ਸੀ ਹੈ ਜਦੋਂ ਮੇਰੇ ਕੋਲ ਇਹ ਪਾਵਰਾ ਵੀ ਹੈ ਨਹੀਂ ਸੀ ਮੇਰੇ ਕੋਲ ਕਰਨ ਯੋਗ ਕੰਮ ਵੀ ਹੈ ਨਹੀਂ ਸੀ ਮੈਂ ਕਰ ਵੀ ਨਹੀਂ ਸੀ ਸਕਦੀ ਬਹੁਤ ਪਹਿਲਾਂ ਤੋਂ ਕਿਉਂਕਿ ਮੈਂ ਇਹਨਾਂ ਜਿੰਨੇ ਜਿੱਥੇ ਅਸੀਂ ਅੱਜ ਸਕੂਲ ਦਾ ਇਹ ਨਹੀਂ ਪੱਥਰ ਰੱਖਿਆ ਮੈਂ ਸਾਰੇ ਮਹੱਲੇ ਜਿਹੜੇ ਇਹਨਾਂ ਨੂੰ ਬਹੁਤ ਡੂੰਘਾਈ ਦੇ ਨਾਲ ਇਹਨਾਂ ਦੇ ਨਾਲ ਮੇਰਾ ਰابطਾ ਰਿਹਾ ਪਹਿਲਾਂ ਤੋਂ ਹੀ ਸਮਾਜ ਸੇਵਾ ਤੌਰ ਤੇ ਔਰ ਇਹਨਾਂ ਦੀ ਜਿਹੜੀ ਐਜੂਕੇਸ਼ਨ ਦੀ ਸਮੱਸਿਆ ਮੇਰੇ ਦਿਲੋਂ ਦਿਮਾਗ ਦੇ ਵਿੱਚ ਸੀ ਉਦੇ ਵਾਸਤੇ ਅਸੀਂ ਨਗਰ ਕੌਂਸਲ ਨਾਲ ਮਿਲੇ ਆ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਆ ਕਿ ਸਾਨੂੰ ਇੱਕ ਸੇਫ ਤੇ ਵਧੀਆ ਜਗ੍ਹਾ ਚਾਹੀਦੀ ਜਿੱਥੇ ਆਪਾਂ ਸਕੂਲ ਬਣਾ ਸਕਦੇ ਆ ਔਰ ਇਹ ਜਗ੍ਹਾ ਜਿਹੜੀ ਆ ਸਾਨੂੰ ਕੌਂਸਲ ਨੇ ਦਿੱਤੀ ਆ ਕਿ ਇੱਥੇ ਆਪਾਂ ਸਕੂਲ ਬਣਾਉਣਾ ਤੁਸੀਂ ਦੇਖਿਆ ਕਿ ਇਹਦੇ ਨਾਲ ਹੀ ਸਾਡਾ ਮੈਡੀਕਲ ਦਾ ਵੀ ਨਾਲ ਹੀ ਹੋ ਗਿਆ ਆਮ ਆਦਮੀ ਕਲੀਨਿਕ ਵੀ ਇਸੇ ਜਗ੍ਹਾ 'ਚ ਖੁੱਲ ਗਿਆ ਔਰ ਇਸੇ ਜਗ੍ਹਾ ਦੇ ਵਿੱਚ ਅਸੀਂ ਪਹਿਲਾਂ ਪ੍ਰਾਇਮਰੀ ਸਕੂਲ ਜਿਹੜਾ ਇੱਥੇ ਬਣਾਵਾਂਗੇ ਜਦੋਂ ਸਾਡੀ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਕੰਪਲੀਟ ਹੋ ਜੂਗੀ ਸਾਡਾ ਕੋ ਸਟਰੈਂਥ ਪੂਰੀ ਹੋ ਜੂਗੀ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਮਿਡਲ ਵੀ ਕਰਾਂਗੇ ਮਿਡਲ ਤੋਂ ਅੱਗੇ ਕਿਉਂਕਿ ਜਗ੍ਹਾ ਅਸੀਂ ਇਹ ਇਸੇ ਕਰਕੇ ਸਾਰੀ ਜਗ੍ਹਾ ਇਹਦੇ ਵਿੱਚ ਸਕੂਲ ਵਾਸਤੇ ਲੈ ਰਹੇ ਹਾਂ ਕਿ ਇਹਨੂੰ ਅੱਗੇ ਤੋਂ ਵਧਾਇਆ ਜਾ ਸਕੇ ਇਹਨੂੰ ਮਿਡਲ ਵੀ ਕਰਾਂਗੇ ਹਾਈ ਵੀ ਕਰਾਂਗੇ ਫਰਸਟ ਕੰਟਰੀ ਵੀ ਕਰਾਂਗੇ ਉਹ ਡਿਪੈਂਡ ਕਰਦਾ ਕਿ ਸਾਡਾ ਕੋ ਸਟਰੈਂਥ ਇੱਥੇ ਕਿੰਨੀ ਪਹੁੰਚਦੀ ਆ ਇਹਨਾਂ ਚਾਰੇ ਪੰਜੇ ਮਹੱਲਾਂ ਦੇ ਵਿੱਚ ਕਿਤੇ ਵੀ ਕੋਈ ਕੰਮ ਦਾ ਸਕੂਲ ਹੈ ਨਹੀਂ ਕੰਮ ਦਾ ਕੀ ਹੈ ਹੀ ਨਹੀਂ ਇੱਥੇ ਮੱਲਾ ਬਗਿਆਟਪੁਰਾ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਇੱਕ ਛੋਟੀ ਜੀ ਥਾਂ ਦੇ ਵਿੱਚ ਸਕੂਲ ਚੱਲਦਾ ਔਰ ਸਾਲਾਂ ਬੱਧੀ ਸਕੂਲ ਉੱਥੇ ਚੱਲਦਾ ਅਸੀਂ ਆਪਣਾ ਕੀ ਫਿਊਚਰ ਦਾ ਕੀ ਬੱਚਿਆਂ ਨੂੰ ਕਹਿ ਦਈਏ ਜੋ ਗਲਤ ਰਾਹ ਤੇ ਵੀ ਚਲੇ ਗਏ ਤੇ ਉਹਨਾਂ ਨੂੰ ਕੀ ਕਹੀਏ ਕਿ ਜਦੋਂ ਅਸੀਂ ਐਜੂਕੇਸ਼ਨ ਹੀ ਦੇ ਦੇ ਪਾਏ ਤੇ ਉਹਨਾਂ ਦਾ ਇਧਰ ਉਧਰ ਪਟਕਣਾ ਜਿਹੜਾ ਲਾਜ਼ਮੀ ਸੀ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੇ ਮੇਰਾ ਇੱਕ ਸੁਪਨਾ ਸੀ ਜਿਹੜਾ ਮੈਂ ਪੂਰਾ ਕਰ ਸਕਦੀ ਹਾਂ ਔਰ ਇਹਨਾਂ ਲੋਕਾਂ ਦੇ ਸੁਪਨੇ ਜਿਨ੍ਹਾਂ ਨੇ ਕਦੇ ਦੇਖੇ ਹੋਣਗੇ ਕਿ ਸਾਡੇ ਬੱਚਿਆਂ ਨੂੰ ਵੀ ਚੰਗਾ ਸਕੂਲ ਮਿਲੇਗਾ ਉਹ ਪੂਰਾ ਹੋਣ ਚਾ ਰਿਹਾ ਹੈ ਮੈਮ ਕੀ ਕੀ ਸਹੂਲਤਾਂ ਹੋਣਗੀਆਂ ਇਸ ਸਕੂਲ 'ਚ ਅਸੀਂ ਇੱਥੇ ਮੈਂ ਸਹੀ ਪੁੱਛਾਂ ਤਾਂ ਮੈਂ ਨਾ ਸਿਰਫ ਮੈਨੂੰ ਕੁਝ ਵਿਵੇਕੀ ਗ੍ਰਾਂਟ ਆਈ ਸੀ ਮਾਂਜੁਗ ਸੀਮ ਸਾਹਿਬ ਦੇ ਖਾਤੇ ਦੇ ਵਿੱਚੋਂ ਮੈਂ ਉਹਦੇ ਵਾਸਤੇ ਕੁਝ ਇਹਨਾਂ ਹੀ ਮਹੱਲਿਆਂ ਵਾਸਤੇ ਕੁਝ ਇੱਥੇ ਸਾਡੇ ਕਮਾਲਪੁਰੇ ਦੇ ਵਿੱਚ ਧਰਮਸ਼ਾਲਾ ਦਾ ਧਰਮਸ਼ਾਲਾ ਬਣਵਾ ਲਈ ਸੀ ਕੁਝ ਉਹਦੇ 'ਚ ਪਾ ਦਿੱਤਾ ਕੁਝ ਇਹ ਸਕੂਲ ਵਾਸਤੇ ਰੱਖ ਲਿਆ ਕੁਸ਼ ਅਸੀ ਮਹੱਲਾ ਉਧਰ ਸਾਡੇ ਬਾਜਗਰ ਵਸਤੀ ਚ ਬਹੁਤ ਗੰਦੇ ਉਥੇ ਸੜਕ ਬਣਾਈ ਸੀ ਸੜਕ ਦੇ ਦਿਵਾਲੇ ਕਰਨ ਵਾਲਾ ਰੱਖ ਲਿਆ ਔਰ ਮੈਂ ਕੋਸ਼ਿਸ਼ ਕੀਤੀ ਸੀ ਪਰ ਹੁਣ ਇਹ ਜਿਹੜਾ ਨਾ ਵੱਡਾ ਰੂਪ ਲੈ ਗਿਆ ਅਸੀਂ ਇੱਥੇ ਜਿਹੜਾ ਸਹੂਲਤਾਂ ਦੇ ਨਾਮ ਤੇ ਤਾਂ ਸਭ ਤੋਂ ਪਹਿਲਾਂ ਅਸੀਂ ਚੰਗੀ ਬਿਲਡਿੰਗ ਬਣਾ ਲਈਏ ਜਿੱਥੇ ਜਿੰਨਾ ਬੱਚਿਆਂ ਨੇ ਨਾ ਕਦੀ ਦੇਖਿਆ ਤੇ ਨਾ ਕਦੀ ਅੱਗੋਂ ਦੇਖਣ ਦੀ ਉਮੀਦ ਸੀ ਇੱਕ ਚੰਗੀ ਸਨਮਾਨਯੋਗ ਥਾਂ ਬੱਚਿਆਂ ਨੂੰ ਬਹਿਣ ਵਾਸਤੇ ਮਿਲਣਾ ਇੱਕ ਸ਼ਾਨਦਾਰ ਸਕੂਲ ਇੱਥੇ ਅਸੀਂ ਬਣਾਵਾਂਗੇ ਅ ਪਿਛਲੀ ਮੀਟਿੰਗ ਜਿਹੜੀ ਹੈ ਨਗਰ ਕੌਂਸਲ ਦੀ ਕੋਰਮ ਪੂਰਾ ਨਹੀਂ ਹੋ ਸਕਿਆ ਉਹਦੇ ਵਿੱਚ ਇਹ ਸਾਰੀ ਦੀ ਸਾਰੀ ਜਗ੍ਹਾ ਜਿਹੜੀ ਆ ਉਹ এডਿਕੇਸ਼ਨ ਬੋਰਡ ਦੇ ਨਾਮ ਤੇ ਕੀਤੀ ਜਾਣੀ ਆ ਜਿਹਦੇ ਵਿੱਚ ਸਾਨੂੰ ਇਹ ਸਾਰੀ ਜਗ੍ਹਾ ਮਿਲ ਜੂਗੀ ਤੇ ਫਿਲਹਾਲ ਅਸੀਂ ਇਹਨੂੰ ਸਟਾਰਟ ਕਰਨ ਜਾ ਰਹੇ ਹਾਂ ਉਸ ਤੋਂ ਬਾਅਦ ਇਹ 27 ਲੱਖ ਰੁਪਏ ਦਾ ਪ੍ਰੋਜੈਕਟ ਹੈ ਜਿਹੜੀ ਬਿਲਡਿੰਗ ਬਿਲਡਿੰਗ ਆ ਔਰ ਸਪਟੈਂਬਰ ਦੇ ਵਿੱਚ ਇਹ ਸਕੂਲ ਸਾਡਾ ਜਿਹੜਾ ਨਾ ਉਹ ਪੰਜਾਬ ਸਰਕਾਰ ਦੀ ਨਵੀਂ ਸਕੀਮ ਜਿਹੜੀ ਹੈ ਹੈਪੀਨੈਸ ਉਹ ਵੀ ਸਕੀਮ ਜਿਹੜੀ ਇਹਦੇ ਤੇ ਲਾਗੂ ਹੋਊਗੀ ਅਸੀਂ ਇਸ ਸਕੂਲ ਨੂੰ ਕੋਈ 50 ਲੱਖ ਤੋਂ ਉੱਪਰ ਦੀ ਕੀਮਤ ਲਗਾ ਕੇ ਇੱਕ ਸ਼ਾਨਦਾਰ ਬੱਚਿਆਂ ਨੂੰ ਬਹੁਤ ਪਿਆਰਾ ਸਕੂਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਦੇ ਹਵਾਲੇ ਕਰਾਂਗੇ ਤੁਸੀਂ ਸਹੂਲਤਾਂ ਦਾ ਅੰਦਾਜ਼ਾ ਲਾ ਲਓ ਕਿ ਵਾਸ਼ਰੂਮ ਵਗੈਰਾ ਅਸੀਂ ਇਮੀਡੀਏਟਲੀ ਸਟਾਰਟ ਕਰ ਰਹੇ ਹਾਂ ਹਰ ਇੱਕ ਤਰ੍ਹਾਂ ਦੀ ਬਹੁਤ ਪਿਆਰਾ ਬਹੁਤ ਸੋਹਣਾ ਸਕੂਲ ਮੈਂ ਆਪਣੇ ਬੱਚੇ ਨੂੰ ਦੇਣਾ ਚਾਹੁੰਦਾ ਮੈਮ ਜਿੱਕਰ ਗੱਲ ਕਰੀਏ ਇਹ ਬਿਲਡਿੰਗ ਸ਼ੁਰੂ ਹੋ ਜਾਏਗੀ ਸ਼ੁਰੂਆਤ ਕੀਤੀ ਹੈ ਜੀ ਬਿਲਡਿੰਗ ਇਹਦੇ ਟੈਂਡਰ ਹੋ ਚੁੱਕੇ ਹੈ ਵਰਕ ਆਰਡਰ ਹੋ ਚੁੱਕੇ ਹੈ ਬਿਲਡਿੰਗ ਅਸੀਂ ਸਟਾਰਟ ਕਰ ਦੇਣੀ ਹੈ ਜਸਟ ਸਾਡ ਤਾਂ ਉਸ ਤੋਂ ਬਾਅਦ ਸਾਨੂੰ ਪੰਜਾਬ ਸਰਕਾਰ ਦੀ ਬਾਕੀ ਗ੍ਰਾਂਟ ਵੀ ਰਿਲੀਜ਼ ਹੋਊਗੀ। ਇਨ ਕੇਸ ਜੇ ਕੋਈ ਜ਼ਰੂਰਤ ਪੈਂਦੀ ਆ ਤਾਂ ਇਹ ਸਾਰੇ ਸਾਡੇ ਸ਼ਹਿਰ ਦਾ ਹੀ ਪੈਸਾ ਆ ਸੀ ਨਗਰ ਕੌਂਸਲ ਕੋਲੋਂ ਵੀ ਇਹਦੇ ਵਾਸਤੇ ਮਦਦ ਲਵਾਂਗੇ। ਪ੍ਰਧਾਨ ਜੀ ਨੇ ਕਹਿ ਵੀ ਦਿੱਤਾ ਹੋਇਆ ਕਿ ਵੀ ਇਹ ਸਕੂਲ ਨੂੰ ਵਧੀਆ ਬਣਾਵਾਂਗੇ। ਇਹਦੇ ਵਿੱਚ ਜਿੰਨੇ ਵੀ ਪੈਸੇ ਲੱਗਣਗੇ ਕੌਂਸਲ ਆਪਣੇ ਵੱਲੋਂ ਵੀ ਪੈਸਾ ਮੈਡਮ ਇਸ ਤੋਂ ਪਹਿਲੇ ਇੱਕ ਪਾਰਕ ਹੁੰਦਾ ਜਦੋਂ ਸਕੂਲ ਦੀ ਬਾਉਂਡਰੀ ਦੇ ਵਿੱਚ ਅਸੀਂ ਬਿਲਡਿੰਗ ਤਾਂ ਜਿਹੜੀ ਆ ਉਹ 6-7 ਮਰਲਿਆਂ ਚ ਬਣੂਗੀ 10 ਮਰਲਿਆਂ ਚ ਪੈਣੀ ਬਾਕੀ ਸਾਰੀ ਅਸੀਂ ਬੱਚਿਆਂ ਵਾਸਤੇ ਪਾਰਕ ਹੀ ਬਣਾਉਣੀ ਆ ਉਹ ਪਾਰਕ ਜਿਹੜੀ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਸ਼ਾਮ ਦੇ ਟਾਈਮ ਓਪਨ ਕਰੀਏ ਕਿ ਜਿਹੜੇ ਲੋਕ ਆਪਣੀ ਸੈਰ ਕਰ ਸਕਣ ਸਵੇਰ ਦੇ ਟਾਈਮ ਵੀ ਓਪਨ ਕਰਾਂਗੇ ਸ਼ਾਮ ਦੇ ਟਾਈਮ ਵੀ ਓਪਨ ਕਰਾਂਗੇ ਉਹਦੇ ਅਰੇਂਜਮੈਂਟ ਕਰਾਂਗੇ ਕਿ ਇਹਨੂੰ ਐਜ਼ ਏ ਪਾਰਕ ਵੀ ਯੂਜ਼ ਕੀਤਾ ਜਾ ਸਕੇ ਸਕੂਲ ਦੀ ਹਾਂਜੀ ਪ੍ਰਧਾਨ ਜੀ ਅੱਜ ਇੱਕ ਸਕੂਲ ਦਾ ਉਦਘਾਟਨ ਕੀਤਾ ਜਾ ਰਿਹਾ ਹੈਗਾ ਸ਼ੁਰੂਆਤ ਕੀਤੀ ਜਾ ਰਹੀ ਆ ਆਪਾਂ ਕਹਿ ਸਕਦੇ ਸਕੂਲ ਦੀ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਇਹ ਸਾਡਾ ਜਿਹੜਾ ਇੱਕ ਮੰਦਿਰ ਧਰਮਸ਼ਾਲਾ ਸੀ ਉਹਦੇ ਵਿੱਚ ਇੱਕ ਕਮਰੇ ਦੇ ਵਿੱਚ ਸਕੂਲ ਜਿਹੜਾ ਚੱਲ ਰਿਹਾ ਸੀ ਔਰ ਉੱਥੇ ਵੀ ਹਾਲਾਤ ਜਿਹੜੇ ਸਕੇ ਬਹੁਤ ਤਰਸਜੋਗ ਸੀ ਔਰ ਮੇਰੇ ਸਾਡੇ ਜਿਹੜੇ ਕਾਉਂਸਲਰ ਸਾਥੀ ਆਰਮੇਸ਼ ਸੌਰੀ ਆਪਣੇ ਬੰਦਰ ਸਾਹਿਬ ਔਰ ਸ਼ੇਰਪੁਰ ਜੀ ਇਹਨਾਂ ਨੇ ਵੀ ਉਹ ਤੋਂ ਮੈਨੂੰ ਕਿਹਾ ਸੀ ਕਿ ਆਪਾਂ ਉੱਥੇ ਵਿਜ਼ਿਟ ਕਰੀਏ ਅਸੀਂ ਗਏ ਵੀ ਆ ਦੇਖਿਆ ਵੀ ਆ ਬੜੀ ਤਰਸਜੋਗ ਹਾਲਤ ਦੇ ਵਿੱਚ ਬੱਚੇ ਪੜ੍ਹਦੇ ਸੀ ਔਰ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇੱਕ ਕਮਰੇ ਦੇ ਵਿੱਚ ਆਪਾਂ ਕਿੰਨੇ ਕ ਬੱਚੇ ਪੜਾ ਸਕਦੇ ਹਾਂ ਸੋ ਇਸ ਕਰਕੇ ਸਾਡੇ ਵੀ ਮਨ ਚ ਰਿਹਾ ਕਿ ਇਹਨੂੰ ਸਕੂਲ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਉਦੋਂ ਸ਼ੇਰਪੁਰ ਸਾਹਿਬ ਨੇ ਰਾਪਤਾ ਵੀ ਕੀਤਾ ਸੀ ਐਜੂਕੇਸ਼ਨ ਬੋਰਡ ਦੇ ਨਾਲ ਚਲੋ ਤੇ ਜਦੋਂ ਕਹਿੰਦੇ ਹੁੰਦੇ ਵੀ ਜਿਹੜਾ ਕੰਮ ਜਦੋਂ ਹੋਣਾ ਉਹਦੇ ਹੀ ਹੋਣਾ ਤੇ ਫਿਰ ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਵੀ ਸਾਨੂੰ ਕਿਹਾ ਵੀ ਇਹਦੇ ਵਿੱਚ ਤੁਸੀਂ ਇੱਕ ਮਤਅਬਾਕ ਜਿਹੜੀ ਹੈਗੀ ਆ ਸਾਨੂੰ ਜਗ੍ਹਾ ਦੇ ਦਿਓ ਤੇ ਇਹਦੇ ਵਿੱਚ ਸਕੂਲ ਜਿਹੜੀ ਹੈਗੀ ਮੈਂ ਲੈ ਕੇ ਆਉਂਗੀ ਪੈਸੇ ਸਰਕਾਰ ਦੇ ਕੋਲੋਂ ਔਰ ਇਹਨਾਂ ਨੇ ਵੀ ਬੜੀ ਅچھے ਤਰੀਕੇ ਨਾਲ ਔਰ ਬੜੀ ਜਲਦੀ ਮੈਂ ਕਹਿੰਨਾ ਕਿ ਇੰਨੀ ਜਲਦੀ ਕੰਮ ਜਿਹੜਾ ਹੈਗਾ ਮੈਂ ਨਹੀਂ ਦੇਖਿਆ ਕਿੰਨੀ ਜਲਦੀ ਜਿਹੜਾ ਪੈਸੇ ਵੀ ਆ ਜਾਣਾ ਬਿਲਡਿੰਗ ਵੀ ਸਟਾਰਟ ਹੋ ਜਵੇ ਬਹੁਤ ਜਲਦੀ ਮੈਡਮ ਨੇ ਜਿਹੜੇ ਆ ਪੈਸੇ ਲੈ ਕੇ ਆਉਂਦੇ ਆ ਤੇ ਅੱਜ ਜਿਹੜਾ ਹੈਗਾ ਉਹ ਆਪਾਂ ਜਿਹੜਾ ਸਕੂਲ ਦਾ ਨੀ ਪੱਥਰ ਰੱਖਿਆ ਔਰ ਉਮੀਦ ਕਰਦੇ ਆ ਕਿ ਸਤੰਬਰ-ਅਕਤੂਬਰ ਦੇ ਵਿੱਚ ਇਹ ਬਿਲਡਿੰਗ ਤਿਆਰ ਹੋ ਜਾਏਗੀ ਸਾਡੇ ਇਧਰਲੇ ਪਾਸੇ ਬੱਚੇ ਹੈਗੇ ਆ ਇਹਨਾਂ ਨੂੰ ਜਿਹੜਾ ਪੜ੍ਹਨ ਲਈ ਇੱਕ ਵਧੀਆ ਸਚੱਜੀ ਜਗ੍ਹਾ ਜਿਹੜੀ ਹੈ ਉਹ ਮਿਲ ਜਾਏ ਸਰ ਸਰ ਵੱਲੋਂ ਹਮੇਸ਼ਾ ਹੀ ਸਹਿਯੋਗ ਹੈ ਜੀ ਜੋ ਐਮਐਲਏ ਸਾਹਿਬ ਸਾਨੂੰ ਕਹਿ ਦਿੰਨੇ ਆ ਜੋ ਐਮ ਐਲ ਏ ਸਾਹਿਬ ਸਾਨੂੰ ਦੱਸ ਦਿੰਦੇ ਆ ਅਸੀਂ ਬਿਲਕੁਲ ਸਹਿਯੋਗ ਕਰਦੇ ਆ ਐਮ ਐਲ ਏ ਸਾਹਿਬ ਨਾਲ ਐਂਡ ਐਮ ਐਲ ਏ ਸਾਹਿਬ ਦਾ ਵੀ ਬੜਾ ਸਹਿਯੋਗ ਹੈ ਨਗਰ ਕੌਂਸਲ ਨੂੰ ਇਹ ਵੀ ਟਾਈਮ ਟੂ ਟਾਈਮ ਜਿਹੜੇ ਨਗਰ ਕੌਂਸਲ ਵਾਸਤੇ ਜਿਹੜੇ ਫੰਡਸ ਹੈਗੇ ਆ ਉਹ ਲਿਆਉਂਦੇ ਰਹਿੰਦੇ ਆ ਤੇ ਸਾਨੂੰ ਵੀ ਜੋ ਹੁਕਮ ਲਾਉਂਦੇ ਆ ਜੇ ਅਸੀਂ ਜਰੂਰ ਉਹਨੂੰ ਪੂਰਾ ਕਰਦੇ ਆ ਮੈਕਸੀ ਜੀ ਅੱਜ ਤੁਹਾਡੇ ਇਲਾਕੇ ਦੇ ਵਿੱਚ ਪਹਿਲੇ ਆਮ ਆਦਮੀ ਕਲੀਨਿਕ ਖੁੱਲਿਆ ਅੱਜ ਇੱਕ ਸਕੂਲ ਦਾ ਨੀਂਹ ਪੱਥਰ ਰੱਖਿਆ ਐਮ ਐਲ ਏ ਸਾਹਿਬ ਨੇ ਕੀ ਕਹਿਣਾ ਚਾਹੋਗੇ ਤੁਸੀਂ ਦੇਖੋ ਜੀ ਬਹੁਤ ਹੀ ਖੁਸ਼ੀ ਦੀ ਗੱਲ ਆ ਅੱਜ ਵੀ ਅੱਜ ਸਾ ਸ਼ੇਰਪੁਰ ਬਗਿਆੜਪੁਰ ਕਮਾਲਪੁਰ ਜਾਂ ਮਹੱਲਾ ਗੁਰਨਾਨਕਪੁਰ ਇੱਥੇ ਪੜ੍ਹਨ ਵਾਸਤੇ ਬੱਚਿਆਂ ਵਾਸਤੇ ਸਕੂਲ ਕੋਈ ਨਹੀਂ ਸੀਗਾ ਹਰ ਪਰਿਵਾਰ ਏਡੇ ਯੋਗ ਨਹੀਂ ਹੁੰਦਾ ਕਿ ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਈ ਕਰਵਾ ਸਕੇ ਸੋ ਇੱਥੇ ਅਜ ਤੋਂ 40 ਸਾਲ ਪਹਿਲਾਂ ਮਹੱਲਾ ਸ਼ੇਰਪੁਰ ਦੇ ਨਾਂ ਤੇ ਸਕੂਲ ਸੀਗਾ ਪ੍ਰਾਇਮਰੀ ਸਕੂਲ ਉੱਥੇ ਪਹਿਲਾਂ ਮਸਜਿਦ ਵਿੱਚ ਇਹ ਚੱਲਦਾ ਸੀਗਾ ਫਿਰ ਥੋੜਾ ਟਾਈਮ ਬਾਅਦ ਮੁਹੱਲਾ ਬਗਿਆੜਪੁਰ ਦੇ ਵਿੱਚ ਜੋ ਕਿ ਬਾਲਮੀਕ ਮਹਾਰਾਜ ਜੀ ਦੀ ਧਰਮਸ਼ਾਲਾ ਉੱਥੇ ਇਹ ਸਕੂਲ ਚੱਲ ਰਿਹਾ ਸੀਗਾ ਪਰ ਬੱਚਿਆਂ ਦੀ ਸਟ੍ਰੈਂਥ ਸਟ੍ਰੈਂਥ ਜ਼ਿਆਦਾ ਹੋਣ ਦਾ ਕਰਕੇ ਉੱਥੇ ਸਹੀ ਨਹੀਂ ਸੀ ਚੱਲ ਪਾ ਰਿਹਾ ਹੁਣ ਅਸੀਂ ਬਹੁਤ ਧੰਨਵਾਦੀ ਆਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਸਾਡੇ ਹਲਕੇ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਦੇ ਤੇ ਨਗਰ ਕੌਂਸਲ ਦੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇੱਥੇ ਬਹੁਤ ਹੀ ਸ਼ਾਨਦਾਰ ਸਕੂਲ ਇੱਥੇ ਬਣਨ ਜਾ ਰਿਹਾ ਵਾ ਜੀ ਇੱਕ ਕਾਮੇ